ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਜੀ ਆਪਣੇ ਬ੍ਰਦਰ ਲਈ ਰੱਖੜੀਆਂ। ਇਹਦੇ ਲਈ ਜਿਹੜਾ ਹੈਗਾ ਮੈਂ ਸਮਾਨ ਜਿਹੜੇ ਹੈਗੇ ਆ, ਕੁਛ ਲੋਟਨ ਫੁੱਲ, ਕਈ ਤਰ੍ਹਾਂ ਦੇ ਪਰਲ ਤੇ ਜਿਹੜਾ ਹੈਗਾ ਕੌਡੀਆਂ, ਸ਼ੀਸ਼ੇ, ਰੁਦਰਾਕਸ਼, ਕੁਛ ਇਸ ਤਰੀਕੇ ਦਾ ਸਮਾਨ ਜਿਹੜਾ ਹੈਗਾ ਮੈਂ ਅਕਸਰ ਜਿਹੜਾ ਹੈਗਾ ਯੂਜ਼ ਕਰਦੀ ਹੁੰਦੀ ਆਪਣੇ ਲਟਕਣ ਵਗੈਰਾ ਬਣਾਉਣ ਦੇ ਵਿੱਚ। ਤੇ ਸੋ ਇਹ ਮਟੀਰੀਅਲ ਜਿਹੜਾ ਹੈਗਾ ਮੇਰੇ ਕੋਲੇ ਮੈਂ ਕੁਛ ਮੰਗਵਾਇਆ ਤੇ ਕੁਛ ਪਿਆ ਸੀ। ਇਸ ਤਰੀਕੇ ਦੇ ਨਾਲ ਜਿਹੜੀ ਹੈਗੀ ਪਹਿਲੀ ਰੱਖੜੀ ਮੈਂ ਹੈਗੀ ਰੁਦਰਾਕਸ਼ ਵਾਲੀ ਜਿਹੜੀ ਹੈਗੀ ਇਸ ਤਰੀਕੇ ਨਾਲ ਮੋਤੀ ਪਰੋ ਕੇ ਤੇ ਰੈਡੀ ਕਰ ਲਏ ਹੈਗੇ। ਜਿਹੜਾ ਇਹ ਮੈਂ ਧਾਗਾ ਲਿਆ ਹੈਗਾ, ਐਂਕਰ ਥਰੈਡ ਲਿਆ ਹੈਗਾ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਕੌਡੀਆਂ ਪਾ ਕੇ ਤੇ ਜਿਹੜੇ ਨੀਚੇ ਹੈਗੇ ਆ ਇਹ ਲੋਟਨ ਜਿਹੇ ਫੁੱਲ ਜਿਹੜੇ ਲਗਾ ਕੇ, ਉੱਪਰ ਗੋਟਾ ਪੱਤੀ ਦਾ ਇੱਕ ਜਿਹੜਾ ਹੈਗਾ ਲਗਾ ਕੇ ਚੱਕਰੀ, ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਗੱਡੀ ਵਾਸਤੇ ਜਿਹੜਾ ਗਾਨਾ ਤਿਆਰ ਕਰ ਲਿਆ ਹੈਗਾ। ਕਿਉਂਕਿ ਆਪਣੇ ਜਿਹੜਾ ਹੈਗਾ ਰੀਤ ਹੈਗੀ ਹੈ ਕਿ ਆਪਾਂ ਸਿੰਗਲ ਰੱਖੜੀ ਜਿਹੜੀ ਹੈਗੀ ਨਹੀਂ ਭੇਜਦੇ। ਸੋ ਇਹ ਅਸੀਂ ਦੋ ਭੈਣਾਂ ਹੈਗੀਆਂ, ਉਸ ਤਰੀਕੇ ਦੇ ਨਾਲ ਜਿਹੜੇ ਹੈਗੇ ਦੋ ਗਾਨੇ ਗੱਡੀ ਦੇ ਤੇ ਦੋ ਜਿਹੜੀਆਂ ਹੈਗੀਆਂ ਰੱਖੜੀਆਂ ਮੈਂ ਰੈਡੀ ਕਰੂੰਗੀ। ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਗਾਨਾ ਜਿਹੜਾ ਗੱਡੀ ਦਾ ਬਣ ਕੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਹੈਗਾ ਤਿਆਰ ਹੋਇਆ ਤੇ ਇਹ ਲਗਭਗ ਇੱਕ ਹੱਥ ਜਿੰਨਾ ਲੰਬਾ ਹੈਗਾ, ਠੀਕ ਹੈ ਜੀ। ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਾਂ ਇੱਕ ਹੋਰ ਰੱਖੜੀ ਜਿਹੜੀ ਹੈਗੀ ਹੈ, ਇਹ ਅਲੱਗ-ਅਲੱਗ ਤਰ੍ਹਾਂ ਦੇ ਪਰਲ ਪਾ ਕੇ ਆਪਾਂ ਵਿੱਚ ਤੇ ਇਹ ਰੱਖੜੀ ਰੈਡੀ ਕਰ ਲਈ ਹੈਗੀ ਹੈ। ਸੋ ਜਿਹੜਾ ਹੈਗਾ ਇਹ ਵੇ ਹੈਗਾ ਜਿਹੜੇ ਮੈਨੂੰ ਇਹ ਰੱਖੜੀ ਹੈਗੀ ਹੈ, ਇਹ ਮੈਨੂੰ ਬਹੁਤ ਸੋਹਣੀ ਲੱਗਦੀ ਹੈ ਇਸ ਤਰੀਕੇ ਦੀ ਮੋਤੀਆਂ ਵਾਲੀ। ਤੇ ਇਹ ਜਿਹੜਾ ਰੁਦਰਾਕਸ਼ ਵਾਲੀ ਰੱਖੜੀ ਹੈਗੀ ਹੈ, ਮੇਰੀ ਸਿਸਟਰ ਨੇ ਤਿਆਰ ਕਰਵਾਈ ਹੈਗੀ ਹੈ। ਤੇ ਇਸ ਤਰੀਕੇ ਦੇ ਨਾਲ ਇਹ ਸਾਡੀਆਂ ਦੋਨਾਂ ਰੱਖੜੀਆਂ ਹੈਗੀਆਂ ਜਿਹੜੀਆਂ ਦੋਨੋਂ ਭੈਣਾਂ ਲਈ ਰੈਡੀ ਹੋ ਗਈਆਂ। ਤੇ ਫਾਈਨਲ ਲੁੱਕ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦੀ ਦਿਖਾਉਣੀ ਹੈ। ਇੱਕ ਗਾਨਾ ਮੈਂ ਹੋਰ ਬਣਾਇਆ ਸੀ, ਉਹ ਜਿਹੜਾ ਹੈਗਾ ਮੈਂ ਤੁਹਾਨੂੰ ਇਹਦੇ ਵਿੱਚ ਐਂਡ ਤੇ ਦਿਖਾਊਂਗੀ। ਪਹਿਲਾਂ ਰੁਦਰਾਕਸ਼ ਵਾਲੀ ਜਿਹੜੀ ਰੱਖੜੀ ਹੈਗੀ ਇਹਦੀ ਲੁੱਕ ਤੁਸੀਂ ਦੇਖ ਪਾ ਰਹੇ ਹੋਵੋਗੇ ਕਿੰਨੀ ਸੋਹਣੀ ਹੈ। ਇਹ ਦੂਸਰੇ ਨੰਬਰ ਤੇ ਪਰਲ ਵਾਲੀ ਜਿਹੜੀ ਹੈਗੀ ਹੈ, ਇਹਦੇ ਵਿੱਚ ਲਾਈਟ ਪੀਚ, ਰੈੱਡ ਤੇ ਆਫ ਵਾਈਟ ਕਲਰ ਦੇ ਜਿਹੜੇ ਹੈਗੇ ਆ ਸਟੋਨ ਜਿਹੜੇ ਪਰਲ ਯੂਜ਼ ਕੀਤੇ ਹੈਗੇ ਆ ਮੈਂ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਗੱਡੀ ਦਾ ਜਿਹੜਾ ਗਾਨਾ ਆਪਾਂ ਕੌਡੀਆਂ ਵਾਲਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਇਹ ਹੈ, ਠੀਕ ਹੈ ਜੀ। ਤੇ ਲਾਸਟ ਤੇ ਚੌਥੇ ਨੰਬਰ ਤੇ ਉਹ ਗਾਨਾ ਜਿਹੜਾ ਮੈਂ ਤੁਹਾਨੂੰ ਹਲੇ ਤੱਕ ਬਿਲਕੁਲ ਨਹੀਂ ਦਿਖਾਇਆ ਹੈਗਾ। ਇਹਦੇ ਵਿੱਚ ਤੁਸੀਂ ਦੇਖ ਪਾ ਰਹੇ ਹੋਵੋਗੇ ਮੈਂ ਚਾਰ ਲੜੀਆਂ ਯੂਜ਼ ਕੀਤੀਆਂ ਤੇ ਕੌਡੀਆਂ ਦੀ ਜਗ੍ਹਾ ਦੇ ਉੱਪਰ ਮੈਂ ਸ਼ੀਸ਼ੇ ਪਾਏ ਆ ਤੇ ਉਹਦੇ ਵਿੱਚ ਜ਼ਿਆਦਾ ਗੋਲਡਨ ਯੂਜ਼ ਕੀਤਾ। ਇਹਦੇ ਵਿੱਚ ਜਿਹੜੇ ਪਰਲ ਹੈਗੇ ਮੈਂ ਰੈੱਡ ਕਲਰ ਦੇ ਯੂਜ਼ ਕੀਤੇ ਆ। ਉਹਦੀਆਂ ਤਿੰਨ ਲੜੀਆਂ ਸੀ, ਇਹਦੀਆਂ ਚਾਰ ਲੜੀਆਂ। ਤੇ ਇਹ ਮੈਂ ਕੁਝ ਮੰਗਵਾ ਲਏ ਸੀਗੇ ਡਰਾਈ ਫਰੂਟ, ਠੀਕ ਹੈ ਜੀ। ਇਹਨਾਂ ਨੂੰ ਮੈਂ ਅਲੱਗ-ਅਲੱਗ ਡੱਬੇ ਦੇ ਵਿੱਚ ਪੈਕ ਕਰ ਲਿਆ। ਇੱਕ ਜਿਹੜਾ ਹੈਗਾ ਡੱਬਾ, ਇਹਦੇ ਵਿੱਚ ਸਪੇਸ ਨਹੀਂ ਹੈਗੀ ਤੇ ਇੱਕ ਡੱਬੇ ਦੇ ਵਿੱਚ ਜਿਹੜੀ ਹੈਗੀ ਥੋੜੀ ਸਪੇਸ ਬਾਕੀ ਹੈਗੀ ਹੈ। ਤੇ ਇਹਦੇ ਵਿੱਚ ਜਿਹੜਾ ਹੈਗਾ ਆਪਾਂ ਆਪਣੇ ਜਿਹੜੀ ਗਾਨੇ ਹੈਗੇ ਆ ਤੇ ਰੱਖੜੀਆਂ ਹੈਗੀਆਂ, ਇਹਨਾਂ ਨੂੰ ਆਪਾਂ ਪੈਕ ਕਰਾਂਗੇ। ਵੱਡੇ ਪੋਲੀਥੀਨ ਦੇ ਵਿੱਚ ਮੈਂ ਜਿਹੜੇ ਹੈਗੇ ਆ ਗਾਨੇ ਜਿਹੜੇ ਪਾ ਦਿੱਤੇ ਹੈਗੇ ਆ। ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਾਂ ਧਿਆਨਪੂਰਵਕ ਜਿਹੜੇ ਹੈਗੇ ਆ ਦੋਨੇ ਗਾਨੇ ਜਿਹੜੇ ਪਾ ਲਏ ਹੈ। ਤੇ ਅਸੀਂ ਜਿਹੜਾ ਹੈਗਾ ਗੱਡੀ ਲਈ ਤੋਂ ਬਾਅਦ ਜਿਹੜੀ ਹੈਗੀ ਹੈ ਪਹਿਲੀ ਰੱਖੜੀ ਹੈ, ਕਿਉਂਕਿ ਮੈਂ ਪਹਿਲਾਂ ਵੀ ਇੱਕ ਵੀਡੀਓ ਅਪਲੋਡ ਕੀਤੀ ਸੀ ਕਿ ਮੇਰੇ ਬ੍ਰਦਰ ਨੇ ਨਿਊ ਗੱਡੀ ਲਈ ਹੈਗੀ ਆ ਬਾਹਰ ਫੋਰਨ ਦੇ ਵਿੱਚ। ਤੇ ਸੋ ਜਿਹੜਾ ਹੈਗਾ ਉਸ ਤੋਂ ਬਾਅਦ ਇਹ ਪਹਿਲੀ ਰੱਖੜੀ ਆਈ ਹੈਗੀ ਹੈ ਤੇ ਪੂਰੀਆਂ ਰੀਝਾਂ ਦੇ ਨਾਲ ਜਿਹੜੀਆਂ ਹੈਗੀਆਂ ਮੈਂ ਰੱਖੜੀਆਂ ਤੇ ਗਾਨੇ ਬਣਾਏ ਹੈਗੇ ਆ। ਤੇ ਸੋ ਜਿਹੜਾ ਹੈਗਾ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਇੱਕ ਇੱਕ ਪੋਲੀਥੀਨ ਦੇ ਵਿੱਚ ਜਿਹੜੀਆਂ ਹੈਗੀਆਂ ਮੈਂ ਦੋਨੋਂ ਰੱਖੜੀਆਂ ਜਿਹੜੀਆਂ ਪੈਕ ਕਰ ਦਿੱਤੀਆਂ।
ਤੇ ਇਹ ਜਿਹੜੇ ਹੈਗੇ ਆ ਪੋਲੀਥੀਨ ਦੋਨੋਂ ਆਪਾਂ ਜਿਹੜੇ ਡੱਬੇ ਦੇ ਵਿੱਚ ਸਪੇਸ ਹੈਗੀ ਆ, ਇਹਦੇ ਵਿੱਚ ਜਿਹੜੇ ਮੈਂ ਪਾ ਦਿੱਤੇ ਆ। ਸੋ ਜਿਹੜਾ ਹੈਗਾ ਬਹੁਤ ਹੀ ਸ਼ਗਨਾਂ ਵਿਹਾਰਾਂ ਦਾ ਜਿਹੜਾ ਹੈਗਾ ਟਾਈਮ ਹੁੰਦਾ ਹੈ ਰੱਖੜੀ ਤੇ, ਤੇ ਭੈਣਾਂ ਭਰਾਵਾਂ ਦਾ ਜਿਹੜਾ ਹੈਗਾ ਮੇਨ ਤਿਉਹਾਰ ਹੈਗਾ। ਸੋ ਕੁਰੀਅਰ ਲਈ ਜਿਹੜੇ ਹੈਗੇ ਆ ਦੋਨੋਂ ਡੱਬੇ ਜਿਹੜੇ ਰੈਡੀ ਕਰ ਦਿੱਤੇ ਆ ਤੇ ਕੱਲ ਮੰਮਾ ਜਾਣਗੇ ਤੇ ਜਿਹੜੀ ਹੈਗੀ ਆ ਪਾਰਸਲ ਆ ਜਿਹੜਾ ਇਹ ਕੋਰੀਅਰ ਕਰ ਦੇਣਗੇ। ਤੇ ਤੁਹਾਨੂੰ ਕਿਵੇਂ ਲੱਗੀ ਜੀ ਵੀਡੀਓ ਦੱਸਿਓ।